ਰਚਨਾ ਲੱਗਿਆ ਸੁਣਾਣ ਬਿਨਾਂ ਭੂਮਿਕਾ ਦੇ, ਹੁਕਮ ਹੋਇਆ ਸ਼੍ਰੀਮਾਨ ਬਿਨਾਂ ਭੂਮਿਕਾ ਦੇ। ਇੱਕ ਨਿਆਣੀ ਜਿਹੀ ਰਚਨਾ ਪੰਘੂੜੇ ਚੋਂ ਚੱਕ ਕੇ ਲੈ ਆਇਆ ਦਾਨਿਆਂ ਸੈਣਾਂ ਦੇ ਆਸ਼ੀਰਵਾਦ ਲੈਣ ਵਾਸਤੇ। ਯਕੀਨ ਵਰਗੀ ਆਸ ਹੈ, ਪ੍ਰਵਾਨ ਕਰੋਗੇ। ਉਮਰ ਗਵਾਈ, ਉਮਰ ਗਵਾਈ, ਆਇਆ ਕੁਝ ਨਹੀਂ। ਉਮਰ ਗਵਾਈ, ਆਇਆ ਕੁਝ ਨਹੀਂ, ਉਮਰੋਂ ਮੈਂ ਸਿੱਖ ਪਾਇਆ ਕੁਝ ਨਹੀਂ। ਤੱਕਿਆ ਸਭ ਦਾ ਪੈਸਾ ਧੇਲਾ, ਤੱਕਿਆ ਸਭ ਦਾ ਪੈਸਾ ਧੇਲਾ, ਸਕਿਓਂ ਚਾਚਾ ਤਾਇਆ ਕੁਝ ਨਹੀਂ। ਵਿਦਿਆਰਥੀ ਦੀ ਹਾਜ਼ਰੀ ਪੜ੍ਹਨਾ, ਕੰਬਣ ਲੱਗ ਪੈਂਦਾ ਅੰਦਰ। ਕਬੂਲ। ਬਹੁਤ ਪਿਆਰੇ ਸਰੋਤੇ ਨੇ ਜੀ। ਤਾਂ ਜਾ ਵੇ ਝੂਠਿਆ, ਜਾ ਵੇ ਝੂਠਿਆ, ਜਗਤ ਜੂਠਿਆ, ਆਖੇਂ ਤੈਂ ਭਰਮਾਇਆ ਕੁਝ ਨਹੀਂ। ਜਿਸਨੇ ਉੱਠਦਿਆਂ ਝਾੜਤਾ ਪੱਲਾ, ਜਿਸਨੇ ਉੱਠਦਿਆਂ ਝਾੜਤਾ ਪੱਲਾ, ਓਸੇ ਸਿੱਖ ਨੂੰ ਆਇਆ ਕੁਝ ਨਹੀਂ। ਨਾ ਕਬਰੀਂ ਨਾ ਮਹਿਲ ਮੁਨਾਰੀ, ਨਾ ਕਬਰੀਂ, ਨਾ ਕਬਰੀਂ ਨਾ ਮਹਿਲ ਮੁਨਾਰੀ, ਤੂੰ ਵੇ ਦੀਪ ਜਗਾਇਆ ਕੁਝ ਨਹੀਂ। ਢਾਈ ਵੀਹਾਂ ਪਰ ਵਰ੍ਹੇ ਹੰਘਾਲੇ, ਢਾਈ ਵੀਹਾਂ ਪਰ ਵਰ੍ਹੇ ਹੰਘਾਲੇ, ਅਲਫ ਨੂੰ ਪੱਲੇ ਪਾਇਆ ਕੁਝ ਨਹੀਂ। ਦਾਨਿਆਂ ਦੀ ਪਰਿਆ ਵਿੱਚ ਬੋਲੇਂ, ਦਾਨਿਆਂ ਦੀ ਪਰਿਆ ਵਿੱਚ ਬੋਲੇਂ, ਬੋਲਣ ਦਾ ਚੱਜ ਆਇਆ ਕੁਝ ਨਹੀਂ। ਮਨਾ ਵੇ ਮੋਮੋਂ ਠੱਗਣਾ ਏ ਸੋਹਣਾ ਏ, ਮਨਾ ਵੇ ਮੋਮੋਂ ਠੱਗਣਾ ਏ ਸੋਹਣਾ ਏ, ਸੱਚ ਸ਼ੀਸ਼ਾ ਤੱਕ ਆਇਆ ਕੁਝ ਨਹੀਂ। ਉਮਰ ਗਵਾਈ ਆਇਆ ਕੁਝ ਨਹੀਂ, ਉਮਰੋਂ ਮੈਂ ਸਿੱਖ ਪਾਇਆ ਕੁਝ ਨਹੀਂ। ਤੱਕਿਆ ਸਭ ਦਾ ਪੈਸਾ ਧੇਲਾ, ਸਕਿਓਂ ਚਾਚਾ ਤਾਇਆ ਕੁਝ ਨਹੀਂ, ਸਕਿਓਂ ਚਾਚਾ ਤਾਇਆ ਕੁਝ ਨਹੀਂ, ਸਕਿਓਂ ਚਾਚਾ ਤਾਇਆ ਕੁਝ ਨਹੀਂ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।